ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਹਿਲੀ ਉਦਾਸੀ ਦੇ ਸਮੇਂ ਦੀ ਇੱਕ ਐਸੀ ਸਾਖੀ ਸਰਵਣ ਕਰਨ ਜਾ ਰਹੇ ਹਾਂ ਜੋ ਸਾਡੀ ਸੋਚ ਨੂੰ ਝੰਜੋੜ ਦੇਵੇਗੀ। ਇਹ ਸਾਖੀ ਸਾਨੂੰ ਸਮਝਾਏਗੀ ਕਿ ਗੁਰੂ ਦੀ ਰਹਿਮਤ ਕਈ ਵਾਰ ਸਜ਼ਾ ਵਰਗੀ ਕਿਉਂ ਲੱਗਦੀ ਹੈ ਤੇ ਕਈ ਵਾਰ ਦੁੱਖ ਦੇ ਰੂਪ ਵਿੱਚ ਆ ਕੇ ਅਸਲ ਵਿੱਚ ਸਾਡੀ ਕਿਸਮਤ ਬਦਲ ਜਾਂਦੀ ਹੈ। ਇੱਕ ਪਾਸੇ ਇੱਕ ਗਰੀਬ ਸਿੱਖ ਹੈ ਜਿਸ ਦਾ ਕੱਚਾ ਘਰ ਗੁਰੂ ਸਾਹਿਬ ਦੇ ਹੁਕਮ ਨਾਲ ਢਾਹ ਦਿੱਤਾ ਜਾਂਦਾ ਹੈ ਤੇ ਦੂਜੇ ਪਾਸੇ ਇੱਕ ਕੋਹੜੀ ਆ ਜਿਸ ਨੂੰ ਸਾਰੀ ਦੁਨੀਆ ਨੇ ਠੁਕਰਾ ਦਿੱਤਾ ਹੈ। ਇੱਕ ਦਾ ਆਸਰਾ ਟੁੱਟਦਾ ਹੈ ਤੇ ਦੂਜੇ ਦਾ ਸਰੀਰ ਟੁੱਟ ਚੁੱਕਿਆ ਹੈ। ਪਰ ਸਵਾਲ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਨੇ ਕਿ ਗੁਰੂ ਨਾਨਕ ਦੇਵ ਜੀ ਉਸ ਦਾ ਘਰ ਸੱਚਮੁੱਚ ਤੋੜਨ ਆਏ ਸਨ ਜਾਂ ਉਹ ਤੋੜ ਕੇ ਬਣਾਉਣ ਆਏ ਸਨ? ਕੀ ਇਹ ਵਿਨਾਸ਼ ਸੀ ਜਾਂ ਕਿਸੇ ਵੱਡੀ ਬਖਸ਼ਿਸ਼ ਦੀ ਸ਼ੁਰੂਆਤ ਸੀ? ਅੱਜ ਦੀ ਇਹ ਸਾਖੀ ਸਾਨੂੰ ਸਿਖਾਏਗੀ ਕਿ ਜਦੋਂ ਗੁਰੂ ਕੁਝ ਖੋਹ ਲੈਂਦਾ ਹੈ ਤਾਂ ਉਸ ਦੇ ਪਿੱਛੇ ਕੋਈ ਵੱਡਾ ਰਾਜ ਹੁੰਦਾ ਹੈ। ਸੰਗਤ ਜੀ, ਜਦੋਂ ਕੱਚੀਆਂ ਕੰਧਾਂ ਢਹਿ ਜਾਂਦੀਆਂ ਨੇ ਤਾਂ ਕਈ ਵਾਰ ਹੇਠਾਂ ਦੱਬਿਆ ਖਜ਼ਾਨਾ ਸਾਹਮਣੇ ਆ ਜਾਂਦਾ ਹੈ। ਆਓ ਸੰਗਤ ਜੀ, ਸਾਖੀ ਨੂੰ ਬੜੀ ਸ਼ਰਧਾ ਨਾਲ ਸੁਣਦੇ ਹਾਂ। ਇਸ ਤੋਂ ਪਹਿਲਾਂ ਮੇਰੀ ਪਿਆਰੀ ਸੰਗਤ ਜੀ, ਮੇਰੇ ਚੈਨਲ rooh Punjab di ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਹੋਰਾਂ ਸੰਗਤਾਂ ਤੱਕ ਵੀ ਪਹੁੰਚ ਜਾਵੇ। ਮੈਂ ਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸੰਗਤ ਜੀ, ਇਹ ਉਸ ਸਮੇਂ ਦੀ ਗੱਲ ਆ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਪਹਿਲੀ ਉਦਾਸੀ ਦੇ ਸਮੇਂ ਦੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਪਿੰਡ-ਪਿੰਡ ਤੁਰਦੇ ਹੋਏ ਇੱਕ ਨਗਰ ਦੇ ਬਾਹਰ ਪਹੁੰਚਦੇ ਆ। ਉੱਥੇ ਇੱਕ ਸੋਹਣੀ ਜਿਹੀ ਥਾਂ ਦਰਖਤ ਦੇ ਹੇਠਾਂ ਬੈਠ ਜਾਂਦੇ ਆ। ਉਸ ਪਿੰਡ ਵਿੱਚ ਇੱਕ ਗਰੀਬ ਸਿੱਖ ਰਹਿੰਦਾ ਸੀ ਜੋ ਜਾਤ ਦਾ ਤਾਂ ਤਰਖਾਣ ਸੀ, ਪਰ ਉਸ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਮਿੱਟੀ ਦੀਆਂ ਕੰਧਾਂ ਉੱਪਰ ਸਿਰਕੀ ਅਤੇ ਘਾਹ ਫੂਸ ਦੀ ਛੱਤ ਤੇ ਘਰ ਵਿੱਚ ਟੁੱਟੇ ਭੱਜੇ ਹੋਏ ਬਰਤਨ ਸੀ। ਇਹ ਸੀ ਉਸ ਦੀ ਕੁੱਲ ਜਾਇਦਾਦ। ਪਰ ਉਸ ਦੇ ਕੋਲ ਇੱਕ ਅਜਿਹੀ ਦੌਲਤ ਸੀ ਜੋ ਬਾਦਸ਼ਾਹ ਕੋਲ ਵੀ ਨਹੀਂ ਹੁੰਦੀ। ਉਹ ਸੀ ਸਬਰ ਅਤੇ ਸਿਦਕ ਦੀ ਦੌਲਤ। ਜਦੋਂ ਉਸ ਨੂੰ ਪਤਾ ਲੱਗਾ ਕਿ ਜਗਤ ਦੇ ਤਾਰਨਹਾਰ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਸ ਦੇ ਗਰੀਬ ਖਾਨੇ ਵਿੱਚ ਆਏ ਹਨ ਤਾਂ ਉਸ ਦੀ ਖੁਸ਼ੀ ਸਾਂਭੀ ਨਹੀਂ ਜਾ ਰਹੀ ਸੀ। ਉਸ ਨੇ ਭੱਜ ਕੇ ਗੁਰੂ ਸਾਹਿਬ ਦੇ ਚਰਨ ਫੜ ਲਏ, ਅੱਖਾਂ ਵਿੱਚ ਹੰਝੂ ਵਹਿ ਤੁਰੇ। ਉਸਨੇ ਬੜੇ ਪਿਆਰ ਨਾਲ ਗੁਰੂ ਸਾਹਿਬ ਜੀ ਨੂੰ ਆਖਿਆ, ਕਿਹਾ, ਗੁਰੂ ਜੀ, ਘਰ ਵਿੱਚ ਜੋ ਸੁੱਕੀ ਰੋਟੀ ਸੀ ਉਹ ਪੇਸ਼ ਕੀਤੀ ਹੈ ਮੈਂ ਤੁਹਾਡੇ ਅੱਗੇ। ਗੁਰੂ ਸਾਹਿਬ ਨੇ ਉਸ ਰੁੱਖੀ ਰੋਟੀ ਨੂੰ ਅੰਮ੍ਰਿਤ ਜਾਣ ਕੇ ਛਕਿਆ। ਰਾਤ ਪੈ ਗਈ। ਉਸ ਗਰੀਬ ਸਿੱਖ ਨੇ ਆਪਣੀ ਇੱਕੋ ਇੱਕ ਮੰਜੀ, ਜਿਸ ਦੇ ਪਾਵੇ ਵੀ ਹਿਲਦੇ ਸਨ, ਉਹ ਗੁਰੂ ਸਾਹਿਬ ਲਈ ਡਾਹ ਦਿੱਤੀ ਤੇ ਆਪ ਜ਼ਮੀਨ ਤੇ ਬੋਰੀ ਵਿਛਾ ਕੇ ਸੌਂ ਗਿਆ।
ਉਸ ਨੂੰ ਲੱਗ ਰਿਹਾ ਸੀ ਕਿ ਅੱਜ ਰੱਬ ਉਸ ਦੇ ਘਰ ਸੁੱਤਾ ਹੈ, ਉਸ ਦੇ ਸਾਰੇ ਦੁੱਖ ਦੂਰ ਹੋ ਜਾਣਗੇ। ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜਦ ਸਵੇਰ ਹੋਈ, ਅੰਮ੍ਰਿਤ ਵੇਲੇ ਦਾ ਸਮਾਂ ਸੀ। ਗੁਰੂ ਸਾਹਿਬ ਉੱਠੇ, ਇਸ਼ਨਾਨ ਕੀਤਾ ਤੇ ਜਾਣ ਦੀ ਤਿਆਰੀ ਹੋਣ ਲੱਗੀ। ਤਰਖਾਣ ਨੇ ਹੱਥ ਜੋੜ ਕੇ ਖੜ੍ਹਾ ਸੀ ਕਿ ਸ਼ਾਇਦ ਗੁਰੂ ਸਾਹਿਬ ਕੋਈ ਅਸ਼ੀਰਵਾਦ ਦੇਣਗੇ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਵੱਲ ਦੇਖਿਆ ਅਤੇ ਇੱਕ ਬਹੁਤ ਹੀ ਕਠੋਰ ਹੁਕਮ ਦੇ ਦਿੱਤਾ। ਮਹਾਰਾਜ ਬੋਲੇ, ਮਰਦਾਨਿਆ, ਚੱਲਣ ਤੋਂ ਪਹਿਲਾਂ ਇਸ ਸਿੱਖ ਦੀ ਝੁੱਗੀ ਨੂੰ ਲੱਤ ਨਾਲ ਢਾਹ ਦੇ ਤੇ ਇਸ ਦੀਆਂ ਕੰਧਾਂ ਵੀ ਢਾਹ ਦੇ। ਜਿਸ ਮੰਜੀ ਤੇ ਅਸੀਂ ਰਾਤ ਕੱਟੀ ਸੀ ਉਸ ਨੂੰ ਵੀ ਭੰਨ ਦੇ ਅਤੇ ਆਹ ਜੋ ਮਿੱਟੀ ਦੇ ਭਾਂਡੇ ਪਏ ਹੋਏ ਹਨ ਇਹਨਾਂ ਨੂੰ ਵੀ ਤੋੜ ਦੇ। ਭਾਈ ਮਰਦਾਨਾ ਜੀ ਹੈਰਾਨ ਰਹਿ ਗਏ ਕਿ ਇਹ ਕੈਸੀ ਰਹਿਮਤ ਹੈ, ਬਦਲੇ ਵਿੱਚ ਅਸ਼ੀਰਵਾਦ ਦੀ ਜਗ੍ਹਾ ਵਿਨਾਸ਼ ਕਿਉਂ ਦੇ ਰਹੇ ਹਨ? ਪਰ ਹੁਕਮ ਤਾਂ ਹੁਕਮ ਸੀ। ਦੇਖਦੇ ਹੀ ਦੇਖਦੇ ਉਸ, ਉਸ ਗਰੀਬ ਦਾ ਘਰ ਉੱਜੜ ਗਿਆ, ਛੱਤ ਜ਼ਮੀਨ ਤੇ ਆ ਕੇ ਡਿੱਗ ਗਈ, ਘਰ ਮਲਬੇ ਦਾ ਢੇਰ ਬਣ ਗਿਆ। ਗੁਰੂ ਸਾਹਿਬ ਬਿਨਾਂ ਪੁੱਛੇ ਮੁੜੇ ਦੇਖੋ ਉੱਥੋਂ ਚਲੇ ਗਏ। ਉਹ ਸਿੱਖ ਆਪਣੇ ਉਜੜੇ ਹੋਏ ਘਰ ਦੇ ਸਾਹਮਣੇ ਖੜ੍ਹਾ ਰਹਿ ਗਿਆ ਕਿ ਗੁਰੂ ਸਾਹਿਬ ਕਿੰਨੇ ਪੱਥਰ ਦਿਲ ਸਨ, ਕਿਉਂ ਤੋੜਿਆ ਉਸ ਗਰੀਬ ਦਾ ਆਸਰਾ? ਇਸ ਸਵਾਲ ਨੂੰ ਅਸੀਂ ਇੱਥੇ ਹੀ ਰੋਕਦੇ ਹਾਂ। ਆਓ ਹੁਣ ਚੱਲਦੇ ਹਾਂ ਦੂਜੇ ਦ੍ਰਿਸ਼ ਵੱਲ, ਜਿੱਥੇ ਇੱਕ ਹੋਰ ਇਨਸਾਨ ਟੁੱਟ ਰਿਹਾ ਸੀ। ਤਰਖਾਣ ਦੀ ਛੱਤ ਟੁੱਟ ਚੁੱਕੀ ਸੀ। ਆਓ ਹੁਣ ਦੇਖੀਏ ਜਿੱਥੇ ਇਨਸਾਨ ਦਾ ਸਰੀਰ ਟੁੱਟ ਰਿਹਾ ਸੀ। ਗੁਰੂ ਸਾਹਿਬ ਅੱਗੇ ਚੱਲਦੇ ਚੱਲਦੇ ਇੱਕ ਹੋਰ ਪਿੰਡ ਦੇ ਬਾਹਰ ਪਹੁੰਚ ਗਏ। ਇਹ ਜਗ੍ਹਾ ਪਿੰਡ ਤੋਂ ਬਹੁਤ ਦੂਰ ਸੀ, ਜਿੱਥੇ ਲੋਕ ਕੂੜਾ ਸੁੱਟਦੇ ਸਨ। ਉੱਥੇ ਇੱਕ ਟੁੱਟੀ ਹੋਈ ਝੁੱਗੀ ਸੀ ਤੇ ਉਸ ਵਿੱਚ ਇੱਕ ਕੋਹੜੀ ਰਹਿੰਦਾ ਸੀ। ਸੰਗਤ ਜੀ, ਉਸ ਸਮੇਂ ਕੋਹੜੀ ਨੂੰ ਸਿਰਫ ਬਿਮਾਰੀ ਨਹੀਂ ਸੀ, ਪਾਪਾਂ ਦੀ ਸਜ਼ਾ ਮੰਨਿਆ ਜਾਂਦਾ ਸੀ। ਉਸ ਬੰਦੇ ਦਾ ਹਾਲ ਦੇਖਿਆ ਨਹੀਂ ਸੀ ਜਾਂਦਾ। ਉਸ ਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਗਲ ਕੇ ਸੜ ਚੁੱਕੀਆਂ ਸਨ। ਸੰਗਤ ਜੀ, ਸਰੀਰ ਤੇ ਜ਼ਖਮਾਂ ਵਿੱਚੋਂ ਦਿਨ ਰਾਤ ਪੀਕ ਵਗ ਰਹਿੰਦੀ ਸੀ। ਮੱਖੀਆਂ ਉਸ ਦੇ ਜ਼ਖਮਾਂ ਤੇ ਭਿਣਕਦੀਆਂ ਰਹਿੰਦੀਆਂ ਸਨ। ਉਸ ਦੇ ਆਪਣੇ ਸਰੀਰ ਵਿੱਚੋਂ ਇੰਨੀ ਬਦਬੂ ਆਉਂਦੀ ਸੀ ਕਿ ਉਹ ਖੁਦ ਆਪਣੇ ਆਪ ਤੋਂ ਨਫ਼ਰਤ ਕਰਨ ਲੱਗ ਪਿਆ ਸੀ। ਸੰਗਤ ਜੀ, ਉਸ ਦੇ ਪਰਿਵਾਰ ਨੇ ਜਿਨ੍ਹਾਂ ਲਈ ਉਸਨੇ ਸਾਰੀ ਉਮਰ ਕੰਮ ਕੀਤਾ, ਉਸ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਸੀ।
ਕੋਈ ਉਸ ਨੂੰ ਪਾਣੀ ਦੇਣ ਲਈ ਤਿਆਰ ਵੀ ਨਹੀਂ ਸੀ। ਲੋਕ ਉਸ ਤੋਂ ਦੂਰ ਹੋ ਕੇ ਲੰਘਦੇ ਸੀ, ਉਸ ਨੂੰ ਪੱਥਰ ਮਾਰਦੇ ਸੀ। ਲੋਕ ਕਹਿੰਦੇ ਸਨ ਕਿ ਦੂਰ ਰਹਿ ਓਏ ਪਾਪੀਆ, ਕਿਤੇ ਤੇਰੀ ਹਵਾ ਸਾਨੂੰ ਲੱਗ ਨਾ ਜਾਵੇ। ਸੰਗਤ ਜੀ, ਉਹ ਕੋਹੜੀ ਆਕਾਸ਼ ਵੱਲ ਮੂੰਹ ਕਰਕੇ ਚੀਕਦਾ ਰਹਿੰਦਾ ਸੀ, ਹੇ ਰੱਬਾ, ਜੇ ਜ਼ਿੰਦਗੀ ਨਹੀਂ ਦੇਣੀ ਸੀ ਤਾਂ ਮੌਤ ਹੀ ਦੇ ਦਿੰਦਾ। ਇਹ ਨਰਕ ਮੇਰੇ ਕੋਲੋਂ ਹੁਣ ਹੋਰ ਨਹੀਂ ਭੋਗਿਆ ਜਾਂਦਾ। ਉਹ ਪੂਰੀ ਤਰ੍ਹਾਂ ਇਕੱਲਾ ਸੀ, ਹਨੇਰੇ ਵਿੱਚ ਡੁੱਬਿਆ ਹੋਇਆ ਸੀ ਸੰਗਤ ਜੀ। ਪਰ ਫਿਰ ਉਸ ਹਨੇਰੇ ਵਿੱਚ ਇੱਕ ਰੌਸ਼ਨੀ ਆਈ। ਭਾਈ ਮਰਦਾਨਾ ਜੀ ਨੇ ਦੂਰੋਂ ਦੇਖਿਆ ਅਤੇ ਨੱਕ ਤੇ ਕੱਪੜਾ ਰੱਖ ਲਿਆ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕਦਮ ਸਿੱਧੇ ਉਸ ਦੇ ਬਦਬੂਦਾਰ ਝੁੱਗੀ ਵੱਲ ਵਧੇ। ਮਰਦਾਨਾ ਜੀ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਉੱਧਰ ਨਾ ਜਾਇਓ, ਉੱਥੇ ਤਾਂ ਸਾਹ ਲੈਣਾ ਵੀ ਔਖਾ ਹੋਇਆ ਪਿਆ ਹੈ। ਪਰ ਗੁਰੂ ਸਾਹਿਬ ਜੀ ਨੇ ਕਿਹਾ, ਮਰਦਾਨਿਆ, ਜਿਸ ਨੂੰ ਸਾਰੀ ਦੁਨੀਆ ਛੱਡ ਦਿੰਦੀ ਆ, ਉਸ ਨੂੰ ਨਾਨਕ ਕਿਵੇਂ ਛੱਡ ਦੇਵੇ? ਅਸਲ ਬਿਮਾਰੀ ਇਸ ਦੇ ਸਰੀਰ ਨੂੰ ਨਹੀਂ, ਸੰਸਾਰ ਦੀ ਸੋਚ ਨੂੰ ਲੱਗੀ ਹੈ। ਸੰਗਤ ਜੀ, ਹੁਣ ਦੇਖੋ ਗੁਰੂ ਜੀ ਉਸ ਝੁੱਗੀ ਦੇ ਬਿਲਕੁਲ ਦਰਵਾਜ਼ੇ ਤੇ ਜਾ ਖੜੇ ਹੋਏ। ਕੋਹੜੀ ਨੇ ਜਦੋਂ ਪਰਛਾਵਾਂ ਦੇਖਿਆ ਤਾਂ ਉਹ ਡਰ ਗਿਆ। ਉਸ ਨੇ ਸੋਚਿਆ ਕਿ ਸ਼ਾਇਦ ਕੋਈ ਮੈਨੂੰ ਮਾਰਨ ਆਇਆ ਆ। ਉਹ ਚੀਕਿਆ, ਦੂਰ ਰਹੋ, ਮੇਰੇ ਨੇੜੇ ਨਾ ਆਵੋ, ਮੈਂ ਅਸ਼ੁੱਧ ਹਾਂ। ਇੱਕ ਪਾਸੇ ਤਰਖਾਣ ਦਾ ਘਰ ਟੁੱਟਿਆ ਪਿਆ ਸੀ ਤੇ ਦੂਜੇ ਪਾਸੇ ਇਹ ਕੋਹੜੀ ਮੌਤ ਮੰਗ ਰਿਹਾ ਸੀ। ਗੁਰੂ ਸਾਹਿਬ ਹੁਣ ਕੀ ਕਰਨਗੇ? ਸੰਗਤ ਜੀ, ਦੇਖੋ ਹੁਣ ਅੱਗੇ ਕੀ ਕਰਨਗੇ ਗੁਰੂ ਜੀ? ਕੀ ਉਹ ਇਸ ਦੇ ਗਲੇ ਹੋਏ ਸਰੀਰ ਨੂੰ ਛੂਹਣਗੇ? ਪਰ ਇਸ ਤੋਂ ਪਹਿਲਾਂ ਕਿ ਅਸੀਂ ਇਹ ਦੇਖੀਏ ਕਿ ਕੋਹੜੀ ਨਾਲ ਕੀ ਹੋਇਆ, ਆਓ ਵਾਪਸ ਚੱਲਦੇ ਹਾਂ ਉਹ ਤਰਖਾਣ ਕੋਲ, ਜਿਸ ਦਾ ਘਰ ਮਾਲਵੇ ਦਾ ਬਣ ਚੁੱਕਿਆ ਸੀ। ਸੰਗਤ ਜੀ, ਹੁਣ ਗੁਰੂ ਸਾਹਿਬ ਤਾਂ ਉੱਥੋਂ ਜਾ ਚੁੱਕੇ ਸਨ, ਪਰ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਰਹੇ ਸਨ। ਪਿੰਡ ਵਾਲੇ ਤਾਨੇ ਮਿਹਣੇ ਦੇਣ ਲੱਗ ਪਏ। ਕੋਈ ਕਹਿੰਦਾ, ਦੇਖ ਲੈ ਆਪਣੇ ਗੁਰੂ ਦਾ ਕੰਮ, ਤੂੰ ਕਿੰਨੀ ਸੇਵਾ ਕੀਤੀ ਸੀ, ਬਦਲੇ ਵਿੱਚ ਤੇਰਾ ਘਰ ਹੀ ਉਜਾੜ ਗਏ। ਕੋਈ ਕਹਿੰਦਾ, ਇਹ ਕਿੱਦਾਂ ਦੇ ਸਾਧੂ ਸਨ ਜਿਨ੍ਹਾਂ ਨੇ ਗਰੀਬ ਤੇ ਤਰਸ ਨਹੀਂ ਕੀਤਾ। ਪਰ ਧੰਨ ਸੀ ਉਹ ਸਿੱਖ, ਉਸਨੇ ਲੋਕਾਂ ਦੀਆਂ ਗੱਲਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੱਤਾ। ਉਸਦੇ ਮਨ ਵਿੱਚ ਇੱਕੋ ਗੱਲ ਸੀ ਕਿ ਜੋ ਮੇਰੇ ਗੁਰੂ ਨੇ ਕੀਤਾ ਹੈ ਉਹ ਠੀਕ ਹੀ ਕੀਤਾ ਹੋਵੇਗਾ। ਗੁਰੂ ਕਦੇ ਗਲਤ ਨਹੀਂ ਕਰ ਸਕਦੇ, ਭਾਵੇਂ ਮੇਰੀ ਸਮਝ ਛੋਟੀ ਹੋਵੇ ਭਾਵੇਂ ਵੱਡੀ ਹੋਵੇ। ਸ਼ਾਮ ਪੈਣ ਵਾਲੀ ਸੀ, ਉਸ ਨੂੰ ਰਾਤ ਕੱਟਣ ਲਈ ਜਗ੍ਹਾ ਚਾਹੀਦੀ ਸੀ। ਉਸ ਨੇ ਸੋਚਿਆ ਕਿ ਮੈਂ ਮਾਲਵੇ ਨੂੰ ਹਟਾ ਕੇ ਦੁਬਾਰਾ ਛੱਪੜੀ ਬਣਾਉਣ ਦੀ ਕੋਸ਼ਿਸ਼ ਕਰਦਾ ਹਾਂ। ਉਸਨੇ ਸਤਿਨਾਮ ਵਾਹਿਗੁਰੂ ਕਹਿ ਕੇ ਟੁੱਟੀਆਂ ਹੋਈਆਂ ਕੰਧਾਂ ਦੀ ਮਿੱਟੀ ਪੁੱਟਣੀ ਸ਼ੁਰੂ ਕਰ ਦਿੱਤੀ। ਸੰਗਤ ਜੀ, ਉਹ ਮਾਲਵਾ ਹਟਾ ਰਿਹਾ ਸੀ ਤੇ ਜ਼ਮੀਨ ਨੂੰ ਪੱਧਰਾ ਕਰ ਰਿਹਾ ਸੀ। ਅਚਾਨਕ ਉਸ ਦੀ ਕਹੀ ਜ਼ਮੀਨ ਦੇ ਹੇਠਾਂ ਕਿਸੇ ਸਖਤ ਚੀਜ਼ ਨਾਲ ਟਕਰਾਈ। ਉਸਨੇ ਹੈਰਾਨ ਹੋ ਕੇ ਮਿੱਟੀ ਹਟਾਈ। ਹੇਠਾਂ ਇੱਕ ਪਿੱਤਲ ਦਾ ਵੱਡਾ ਢੱਕਣ ਸੀ। ਜਦੋਂ ਉਸਨੇ ਹੋਰ ਜ਼ੋਰ ਲਗਾ ਕੇ ਪੁੱਟਿਆ ਤਾਂ ਉਸ ਦੀਆਂ ਅੱਖਾਂ ਫਟੀਆਂ ਹੀ ਰਹਿ ਗਈਆਂ। ਉਹ ਟੁੱਟੀ ਹੋਈ ਝੁੱਗੀ ਦੇ ਫਰਸ਼ ਦੇ ਬਿਲਕੁਲ ਹੇਠਾਂ ਇੱਕ ਪੁਰਾਣੀ ਦੇਗ ਸੀ, ਜੋ ਸੋਨੇ ਦੀਆਂ ਮੋਹਰਾਂ ਅਤੇ ਹੀਰੇ ਜਵਾਹਰਾਤ ਨਾਲ ਨੱਕੋ ਨੱਕ ਭਰੀ ਹੋਈ ਸੀ। ਇਹ ਉਹ ਜ਼ਮਾਨਾ ਸੀ ਜੋ ਉਸਦੇ ਵੱਡੇ ਵਡੇਰਿਆਂ ਨੇ ਕਦੇ ਦੱਬਿਆ ਸੀ, ਪਰ ਸਮੇਂ ਨਾਲ ਇਹ ਗੱਲ ਭੁੱਲ ਗਈ ਸੀ। ਉਹ ਗਰੀਬ ਸਿੱਖ ਸਾਰੀ ਉਮਰ ਉਸ ਖਜ਼ਾਨੇ ਦੇ ਉੱਪਰ ਬੈਠਾ ਭੁੱਖਾ ਮਰਦਾ ਰਿਹਾ, ਠੰਡ ਵਿੱਚ ਠਰਦਾ ਰਿਹਾ, ਕਿਉਂਕਿ ਸੰਗਤ ਜੀ, ਉਸ ਨੂੰ ਪਤਾ ਹੀ ਨਹੀਂ ਸੀ ਕਿ ਉਹ ਕਿੰਨਾ ਅਮੀਰ ਹੈ। ਹੁਣ ਉਸ ਨੂੰ ਸਮਝ ਆਇਆ ਸੀ ਕਿ ਗੁਰੂ ਨਾਨਕ ਦੇਵ ਜੀ ਦਾ ਕੌਤਕ ਤੇ ਗੁਰੂ ਨਾਨਕ ਦੇਵ ਜੀ ਨੇ ਉਸ ਦੀ ਝੁੱਗੀ ਨਾ ਤੋੜਦੇ ਤਾਂ ਕੰਧਾਂ ਨਾ ਡਿੱਗਦੀਆਂ ਤੇ ਨਾ ਹੀ ਕਦੇ ਉਹ ਮਾਲਵਾ ਚੁੱਕਦਾ। ਜੇ ਮਾਲਵਾ ਨਾ ਚੁੱਕਦਾ ਤਾਂ ਜ਼ਮੀਨ ਨਾ ਪੁੱਟਦਾ ਅਤੇ ਇਹ ਖਜ਼ਾਨਾ ਸਦਾ ਲਈ ਦੱਬਿਆ ਰਹਿੰਦਾ। ਗੁਰੂ ਸਾਹਿਬ ਨੇ ਉਸ ਦਾ ਕੱਚਾ ਕੋਠਾ ਨਹੀਂ ਸੀ ਢਾਇਆ, ਬਲਕਿ ਉਸ ਦੀ ਗਰੀਬੀ ਦੀ ਜੜ੍ਹ ਪੁੱਟ ਦਿੱਤੀ ਸੀ। ਪਿੰਡ ਵਾਲੇ ਜੋ ਪਹਿਲਾਂ ਹੀ ਹੱਸ ਰਹੇ ਸਨ, ਹੁਣ ਹੈਰਾਨ ਸਨ ਕਿ ਉਹ ਸਿੱਖ ਆਕਾਸ਼ ਵਿੱਚ ਹੱਥ ਜੋੜ ਕੇ ਰੋ ਰਿਹਾ ਸੀ, ਦਾਤਾ ਤੇਰੀਆਂ ਰਮਜ਼ਾਂ ਤੂੰ ਹੀ ਜਾਣੇ, ਤੂੰ ਤੋੜਦਾ ਵੀ ਹੈ ਤੇ ਬਾਦਸ਼ਾਹੀਆਂ ਦੇਣ ਵਾਲਾ ਵੀ ਤੂੰ ਹੀ ਆ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਵੀ ਉਹ ਤਰਖਾਣ ਵਰਗੀ ਹੈ। ਜਦੋਂ ਸਾਡੇ ਤੇ ਦੁੱਖ ਹੁੰਦਾ, ਕੋਈ ਚੀਜ਼ ਖੁੱਸਦੀ ਆ, ਤਾਂ ਸਮਝ ਲਓ ਕਿ ਗੁਰੂ ਸਾਡੀ ਹਉਮੈ ਦੀ ਕੱਚੀ ਝੁੱਗੀ ਤੋੜ ਰਿਹਾ ਹੈ, ਤਾਂ ਜੋ ਸਾਡੇ ਅੰਦਰ ਛੁਪਿਆ ਹੋਇਆ ਨਾਮ ਦਾ ਖਜ਼ਾਨਾ ਪ੍ਰਗਟ ਹੋ ਸਕੇ। ਪਰ ਕਹਾਣੀ ਅਜੇ ਖਤਮ ਨਹੀਂ ਹੋਈ ਸੰਗਤ ਜੀ। ਤਰਖਾਣ ਤਾਂ ਅਮੀਰ ਹੋ ਗਿਆ, ਪਰ ਉਸ ਕੋਹੜੀ ਦਾ ਕੀ ਬਣਿਆ? ਕੀ ਗੁਰੂ ਸਾਹਿਬ ਨੇ ਉਸ ਨੂੰ ਵੀ ਖਜ਼ਾਨਾ ਦਿੱਤਾ ਜਾਂ ਕੁਝ ਹੋਰ? ਆਓ ਸੰਗਤ ਜੀ, ਉਸ ਕੋਹੜੀ ਵੱਲ ਚੱਲਦੇ ਹਾਂ। ਜਦੋਂ ਦੇਖਿਆ ਕਿ ਕੋਹੜੀ ਡਰ ਰਿਹਾ ਸੀ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮੁਸਕਰਾ ਰਹੇ ਸਨ। ਗੁਰੂ ਸਾਹਿਬ ਨੇ ਅੱਗੇ ਵੱਧ ਕੇ ਉਸ ਕੋਹੜੀ ਦੇ ਜ਼ਖਮ ਸਿਰ ਤੇ ਆਪਣਾ ਪਾਵਨ ਹੱਥ ਰੱਖਿਆ। ਜਰਾ ਸੋਚਿਓ, ਸਾਲਾਂ ਬਾਅਦ ਕਿਸੇ ਇਨਸਾਨ ਦਾ ਸੰਗਤ ਜੀ ਜਦੋਂ ਉਸ ਨੂੰ ਛੂੰਹਦੇ ਆ ਤਾਂ ਉਹ ਵੀ ਜਗਤ ਗੁਰੂ ਦਾ। ਜਿਵੇਂ ਹੀ ਉਸ ਗੁਰੂ ਨੇ ਹੱਥ ਲਗਾਇਆ, ਉਸ ਕੋਹੜੀ ਅੰਦਰ ਇੱਕ ਬਿਜਲੀ ਜਿਹੀ ਦੌੜ ਦੌੜੀ। ਗੁਰੂ ਸਾਹਿਬ ਨੇ ਕਿਹਾ, ਭਲਿਆ ਤੂੰ ਇਕੱਲਾ ਨਹੀਂ ਹੈ, ਕਰਤਾਰ ਤੇਰੇ ਅੰਗ ਸੰਗ ਹੈ। ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਲਈ ਇਸ਼ਾਰਾ ਕੀਤਾ ਅਤੇ ਇਲਾਹੀ ਬਾਣੀ ਦਾ ਕੀਰਤਨ ਸ਼ੁਰੂ ਹੋ ਗਿਆ।
Dukh Daru Sukh Rog Bhaya ਜਾ ਸੁਖ ਤਾਮ ਨਾ ਹੋਈ। ਜਿਵੇਂ ਜਿਵੇਂ ਬਾਣੀ ਦੇ ਬੋਲ ਉਸ ਕੋਹੜੀ ਦੇ ਕੰਨਾਂ ਵਿੱਚ ਪੈ ਰਹੇ ਸਨ, ਇੱਕ ਚਮਤਕਾਰ ਵਰਤ ਰਿਹਾ ਸੀ। ਪਹਿਲਾਂ ਉਸ ਦੇ ਮਨ ਦਾ ਰੋਗ ਕੱਟਿਆ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਇਹ ਸਰੀਰ ਤਾਂ ਮਿੱਟੀ ਹੈ, ਅਸਲ ਮੈਂ ਆਤਮਾ। ਉਸ ਦਾ ਰੋਣਾ ਬੰਦ ਹੋ ਗਿਆ, ਚਿਹਰੇ ਤੇ ਸ਼ਾਂਤੀ ਆ ਗਈ ਤੇ ਫਿਰ ਗੁਰੂ ਦੀ ਨਜ਼ਰ ਨਾਲ ਉਸ ਦਾ ਸਰੀਰਕ ਰੋਗ ਵੀ ਝੜਨਾ ਸ਼ੁਰੂ ਹੋ ਗਿਆ। ਉਸ ਦੇ ਜ਼ਖਮ ਸੁੱਕਣ ਲੱਗੇ। ਜਿਸ ਚਮੜੀ ਤੋਂ ਲੋਕ ਡਰਦੇ ਸਨ, ਉਹ ਕੰਚਨ ਯਾਨੀ ਸੋਨੇ ਵਰਗੀ ਸਾਫ਼ ਹੋ ਗਈ। ਗੁਰੂ ਸਾਹਿਬ ਨੇ ਉਸ ਕੋਹੜੀ ਨੂੰ ਸਿਰਫ ਠੀਕ ਹੀ ਨਹੀਂ ਕੀਤਾ, ਉਸ ਨੂੰ ਛਾਤੀ ਨਾਲ ਵੀ ਲਾਇਆ, ਉਸ ਨੂੰ ਇਨਸਾਨ ਹੋਣ ਦਾ ਰੁਤਬਾ ਵੀ ਵਾਪਸ ਦਿੱਤਾ। ਜਦੋਂ ਪਿੰਡ ਵਾਲਿਆਂ ਨੇ ਸਵੇਰੇ ਦੇਖਿਆ ਤਾਂ ਉਹ ਪਛਾਣ ਨਾ ਸਕੇ ਕਿ ਉਹ ਉਹੀ ਕੋਹੜੀ ਆ। ਉਹ ਕੋਹੜੀ ਹੁਣ ਇੱਕ ਰੂਹਾਨੀ ਨੂਰ ਨਾਲ ਚਮਕ ਰਿਹਾ ਸੀ। ਇਸ ਤਰ੍ਹਾਂ ਗੁਰੂ ਸਾਹਿਬ ਨੇ ਇੱਕ ਟੁੱਟੇ ਹੋਏ ਇਨਸਾਨ ਨੂੰ ਦੁਬਾਰਾ ਜੋੜ ਦਿੱਤਾ। ਸੰਗਤ ਜੀ, ਇਹ ਪੂਰੀ ਸਾਖੀ ਤੋਂ ਸਾਨੂੰ ਇਹੀ ਸਿੱਖ ਮਿਲਦੀ ਆ ਕਿ ਤਰਖਾਣ ਦਾ ਘਰ ਟੁੱਟਿਆ, ਪਰ ਉਸ ਦੀ ਗਰੀਬੀ ਦੀ ਜੜ੍ਹ ਵੀ ਟੁੱਟ ਗਈ। ਕੋਹੜੀ ਦਾ ਸਰੀਰ ਗਲਿਆ ਹੋਇਆ ਸੀ, ਪਰ ਗੁਰੂ ਨੇ ਉਸ ਦਾ ਮਨ ਪਹਿਲਾਂ ਜੋੜਿਆ, ਫਿਰ ਤਨ ਵੀ ਚੰਗਾ ਕਰ ਦਿੱਤਾ। ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੋੜਦੇ ਨਹੀਂ, ਉਹ ਸਿਰਫ ਕੁਝ ਹਟਾਉਂਦੇ ਹਨ ਜੋ ਸਾਡੇ ਅਸਲ ਖਜ਼ਾਨੇ ਦੇ ਰਾਹ ਵਿੱਚ ਰੁਕਾਵਟ ਬਣੇ ਹੋਏ ਹੁੰਦੇ ਹਨ। ਕਈ ਵਾਰ ਦੁੱਖ ਸਾਨੂੰ ਸਜ਼ਾ ਲੱਗਦਾ ਹੈ, ਪਰ ਅਸਲ ਵਿੱਚ ਉਹ ਸਾਡੀ ਕਸੌਟੀ ਹੁੰਦੀ ਹੈ। ਕਈ ਵਾਰ ਜੋ ਚੀਜ਼ ਸਾਡੇ ਕੋਲੋਂ ਖੁੱਸ ਜਾਂਦੀ ਹੈ, ਉਹ ਸਾਡੇ ਅੰਦਰਲੇ ਨਾਮ ਦੇ ਖਜ਼ਾਨੇ ਨੂੰ ਜਗਾਉਣ ਲਈ ਹੁੰਦੀ ਹੈ। ਜੇ ਘਰ ਨਾ ਟੁੱਟਦਾ ਤਾਂ ਨਾ ਖਜ਼ਾਨਾ ਮਿਲਦਾ, ਜੇ ਰੋਗ ਨਾ ਹੁੰਦਾ ਤਾਂ ਗੁਰੂ ਦਾ ਸਪਰਸ਼ ਕਿਵੇਂ ਮਿਲਦਾ? ਇਸ ਲਈ ਜਦੋਂ ਜੀਵਨ ਵਿੱਚ ਔਖਾ ਸਮਾਂ ਆਵੇ ਤਾਂ ਸ਼ਿਕਵਾ ਨਾ ਕਰੋ, ਸਿਰਫ ਇਹ ਅਰਦਾਸ ਕਰੋ, ਹੇ ਦਾਤਾ, ਮੈਨੂੰ ਤੇਰੇ ਭਾਣੇ ਨੂੰ ਸਮਝਣ ਦੀ ਸਮਝ ਬਖਸ਼ੀ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਸਾਡੇ ਸਭ ਉੱਤੇ ਬਣੀ ਰਹੇ। ਜੇ ਤੁਹਾਨੂੰ ਸਾਡੀਆਂ ਐਸੀ ਗੁਰਮਤਿ ਸਾਖੀਆਂ ਪਸੰਦ ਆਉਣ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹੋਰ ਸੰਗਤਾਂ ਵੀ ਇਹ ਲਾਭ ਪ੍ਰਾਪਤ ਕਰ ਸਕੇ। ਸੰਗਤ ਜੀ, ਸਾਖੀ ਬੋਲਦੇ ਸਮੇਂ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।